ਹੋਊਗਾ?
ਗੈਰੇਜ ਕੀ ਗੱਲ ਕਰਨਾ ਰੱਖ, ਅਸਤਰ ਰੱਖਣਾ ਹੀ ਨਹੀਂ।
ਅਸੀਂ ਤਾਂ ਤੈਨੂੰ ਰੱਖਣਾ ਹੀ ਨਹੀਂ, ਘਰੇ ਹੀ ਨਹੀਂ ਰੱਖਣਾ। ਸਾਡੇ ਤਾਂ ਨਾਲ ਲੜਦੇ ਆ।
ਤੈਨੂੰ ਇੰਡੀਆ ਭੇਜਣਾ ਸੀ ਇਕੱਲਾ ਬਸ, ਹੋਰ ਨਹੀਂ ਸੀ ਕੁਝ ਕਰ ਸਕਦੇ।
ਇੰਡੀਆ ਭੇਜ ਸਕਦੇ ਆ, ਉਹ ਵੀ ਪੈਸੇ ਇਕੱਠੇ ਕਰਕੇ ਸਾਰੇ ਮੁੰਡਿਆਂ ਤੋਂ ਜਿੰਨੇ।
ਸਤਿ ਸ਼੍ਰੀ ਅਕਾਲ ਪੰਜਾਬੀਓ, ਇਹ ਵੀਡੀਓ ਕੈਨੇਡਾ ਤੋਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਇਹ ਪੰਜਾਬੀ ਨੌਜਵਾਨ, ਜਿਸ ਦੀ ਉਮਰ ਉੱਨੀ ਵੀਹ ਸਾਲ ਦੱਸੀ ਜਾ ਰਹੀ ਹੈ, ਜੋ ਕਿ ਸਟੱਡੀ ਵੀਜ਼ਾ ਦੇ ਉੱਤੇ ਕੈਨੇਡਾ ਦੇ ਵਿੱਚ ਗਿਆ ਸੀ ਤੇ ਕੰਮ ਨਾ ਮਿਲਣ ਦੇ ਕਾਰਨ ਇਹ ਡਿਪਰੈਸ਼ਨ ਦੇ ਵਿੱਚ ਚਲਾ ਗਿਆ, ਜਿਸ ਦੇ ਕਾਰਨ ਹੁਣ ਇਸ ਨੂੰ ਸੜਕਾਂ ਦੇ ਉੱਤੇ ਪੈ ਕੇ ਜਿਹੜੀਆਂ ਆਪਣੀਆਂ ਰਾਤਾਂ ਕੱਟਣੀਆਂ ਪੈ ਰਹੀਆਂ ਹਨ। ਸੋ ਆਓ ਲੈ ਚੱਲਦੇ ਹਾਂ ਸਿੱਧਾ ਇਸ ਵੀਡੀਓ ਦੇ ਵੱਲ।
ਇੰਨਾ ਭਾਰੀ ਸਰੀਰ ਸੀ ਤਾਂ ਮੇਰੇ ਵਰਗਾ ਸਰੀਰ ਸੀ, ਅੱਜ ਸਰੀਰ ਦੇ ਹਿੱਲੇ ਦਾ ਕੀ ਬਣਿਆ ਹੋਇਆ।
ਅੱਛਾ, ਹੈ ਉਸੀ ਟਾਈਮ ਇਹੋ ਜਿਹਾ ਹੀ ਤਾਂ ਇਹ।
ਹਾਂ, ਇਹ ਦਿਮਾਗ ਤੋਂ ਤਾਂ ਇਹਦੇ ਉਦਣ ਪਰਨਾ ਬੰਨਿਆ ਹੋਇਆ ਸੀ ਜਿੱਦਣ ਇਹ ਪਹਿਲੇ ਦਿਨ ਆਇਆ ਵਾ ਕੈਨੇਡਾ।
ਦਿਮਾਗ ਤੋਂ ਉਸ ਟਾਈਮ ਕਿਹਾ।
ਪਾਸਪੋਰਟ ਦੀ ਫੋਟੋ ਪੱਗ ਵਾਲੀ ਆ।
ਹਾਂ, ਮੈਂ ਵਾਲ ਵੀ ਮੈਨੂੰ ਲੱਗਦਾ ਇੱਥੇ ਆ ਕੇ ਕਟਾਏ ਹੋਣਗੇ ਖਨੀਆਂ ਨੇ, ਜਾਂ ਉੱਥੋਂ ਬਸ ਆਉਂਦਾ ਹੋਇਆ ਕਟਾ ਕੇ ਆਇਆ ਹੋਊ।
ਰੱਖੇ ਹੋਏ ਸੀ ਪਹਿਲਾਂ ਅੱਖਾਂ ਹੁਣ ਕਰਾਇਆ ਹੁਣ ਨਹੀਂ। ਪਹਿਲਾਂ ਦੇ ਵਾਲ ਤਾਂ ਹੁਣ ਵੀ ਰੱਖੇ ਹੋਏ ਨੇ।
ਕਿੱਥੇ ਸਾਨੂੰ ਤਾਂ ਦਿੰਦੇ ਨਹੀਂ ਰੱਖੇ ਹੋਏ।
ਜੂੜਾ ਤਾਂ ਦਿੰਦਾ ਨਹੀਂ ਕਿੱਥੇ ਤੇਰਾ।
ਬਈ ਵੈਲਿਊ ਰੱਖੇ ਹੋਏ ਨੇ।
ਤੂੰ ਕਿਹਾ ਹੁਣ ਵੀ ਰੱਖੇ ਹੋਏ ਆ?
ਵਾਲ ਰੱਖਣ ਨਾਲ ਥੋੜੀ ਕੁਛ ਹੁੰਦਾ, ਵੈਲਿਊ ਉਦਾਂ ਹੀ ਰੱਖੀ ਹੋਈ ਹੈ ਮੇਰੀ।
ਅੱਛਾ, ਵੈਲਿਊ ਆ ਤੇਰੇ ਵਾਲਾਂ ਦੀ ਤੇਰੇ ਸਿਰ ਤੇ ਹੈਂ।
ਇੱਥੋਂ ਲਾਸ਼ ਵੀ ਚਾਲੀ ਲੱਖ ਦੀ ਜਾਂਦੀ ਆ।
ਬਾਈ ਬਣ ਕੇ ਆਪਦੇ ਦਿਮਾਗ ਤੋਂ ਕੰਮ ਲੈ। ਅਸੀਂ ਤੇਰਾ ਐਟ the and ਆਹੀ ਕਰ ਸਕਦੇ ਹਾਂ ਵੀ ਤੈਨੂੰ ਇੰਡੀਆ ਭੇਜ ਸਕਦੇ ਹਾਂ।
ਉਹ ਵੀ ਅੱਜ ਅੱਜ ਹੀ ਹੈ।
ਹਾਂ,
ਮੰਨ ਜਾ, ਹਾਂ, ਬਾਹਲਾ ਟਾਈਮ ਨਹੀਂ ਰੱਖ ਸਕਦੇ ਹੈਗੇ ਅਸੀਂ ਵੀ।
ਅਸੀਂ ਨਹੀਂ ਰੱਖ ਸਕਦੇ, ਅਸੀਂ ਵੀ ਸਟੂਡੈਂਟ ਆ ਯਾਰ, ਅਸੀਂ ਕਿਸੇ ਕੋ ਚੱਕਰ 'ਚ ਨਹੀਂ ਫਸ ਸਕਦੇ ਹੈਗੇ।
ਨਹੀਂ ਤਾਂ ਫਿਰ ਦੇਖ ਲਾ, ਅਸੀਂ ਪੁਲਿਸ ਨੂੰ ਫੋਨ ਕਰ ਦੇਣਾ, ਤੈਨੂੰ ਪੁਲਿਸ ਲੈ ਜਾਊਗੀ ਇੱਥੋਂ, ਉਹ ਸਾਂਭੂਗੀ ਆਪੇ ਫਿਰ, ਨਾਲੇ ਖਰਚਾ ਭਰੀ ਉਹਨਾਂ ਨੂੰ।
ਚਲੋ ਬਾਈ, ਫੇਰ ਲੋ ਮਾਲਾ, ਹੋਰ ਕੀ ਆ।
ਘਰਦੇ ਔਖੇ ਆ ਤੇਰੇ ਇੰਨੇ। ਹੂੰ।
ਚੱਕ ਕੇ ਰੱਖ ਦੋ ਸਮਾਨ ਗੈਰੇਜ 'ਚ।
ਕਿੱਥੇ ਰੱਖੀਏ?
ਗੈਰੇਜ 'ਚ।
ਫੇਰ ਉੱਥੋਂ ਕੀ ਹੋਊਗਾ?
ਗੈਰੇਜ ਕੀ ਗੱਲ ਕਰਨਾ ਰੱਖ, ਅਸਤਰ ਰੱਖਣਾ ਹੀ ਨਹੀਂ।
ਅਸੀਂ ਤਾਂ ਤੈਨੂੰ ਰੱਖਣਾ ਹੀ ਨਹੀਂ, ਘਰੇ ਹੀ ਨਹੀਂ ਰੱਖਣਾ।
ਤੈਨੂੰ ਇੰਡੀਆ ਭੇਜਣਾ ਸੀ ਇਕੱਲਾ ਬਸ, ਹੋਰ ਨਹੀਂ ਸੀ ਕੁਝ ਕਰ ਸਕਦੇ।
ਸਾਡੇ ਤਾਂ ਨਾਲ ਚ ਲੜਦੇ ਆ। ਇੰਡੀਆ ਭੇਜ ਸਕਦੇ ਆ, ਉਹ ਵੀ ਪੈਸੇ ਇਕੱਠੇ ਕਰਕੇ ਸਾਰੇ ਮੁੰਡਿਆਂ ਤੋਂ ਜਿੰਨੇ ਫੁੱਟ ਮਿੱਕ ਚ ਮੁੰਡੇ ਆਪਣੇ ਦੇਸੀ, ਕੋਈ ਪੰਜਾਹ ਦੇ ਸਕਦਾ, ਕੋਈ ਵੀਹ ਦੇ ਸਕਦਾ, ਕਿਉਂਕਿ ਸਾਡੇ ਅਕਾਊਂਟਾਂ 'ਚ ਵੀ ਕੁਝ ਨਹੀਂ ਹੈਗਾ। ਇਹਦੀ ਲੱਤ।